ਸਾਰੇ ਇਹਦੇ ਬਾਰੇ। ਸੋ ਆ ਵੀਰ ਮੇਰੇ, ਵੀਰ ਕੀ ਨਾਂ ਆਪਣਾ ਹੈ ਜੀ? ਰਵਿੰਦਰ। ਕਹਾਂ ਸੇ ਹੋ, ਕਿੱਥੋਂ?
ਕੰਪਨੀ ਦਾ ਇਨਫਿਨੀਟੋ ਨਾਮ ਦੀ ਦਵਾਈ आती है, ਜਿਹਦਾ ਛੇ ਸੌ ਐਮ ਐਲ ਇੱਕ ਏਕੜ ਦਾ ਡੋਜ਼ होता है। दो सौ एम एल पानी से मिला के स्प्रे कर सकते हैं जिस
ਸੇਲਜ਼ਮੈਨ ਨੇ ਕਾਫੀ ਵਧੀਆ ਇਹਨਾਂ ਨੇ ਸਾਨੂੰ ਡੀਲ ਕੀਤਾ ਹੈਗਾ ਤੇ ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ ਬਹੁਤ ਬਹੁਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਸਹਾਇਕ ਕੀਤੇ ਉਹਨਾਂ ਦੇ ਪ੍ਰੋਡਕਟ ਵਗੈਰਾ ਇਹਨਾਂ ਨੇ ਇੱਥੇ ਜ਼ਰੂਰ ਸ਼ੋਅ ਪੀਸ ਜਿਹੜੇ ਉਹ ਲਾਏ ਹੋਏ ਆ। ਹਲਦੀ ਹੋ ਗਏ, ਅਲੱਗ-ਅਲੱਗ ਜਿਹੜੇ ਆ ਵੈਰਾਈਟੀ ਤੁਹਾਨੂੰ ਦੇਖ ਰਹੇ ਹਾਂ। ਤੇ ਸੋ ਅੱਗੇ ਵੀ ਆਪਾਂ ਦੇਖਾਂਗੇ ਜਿਹੜਾ ਸਕੂਲ ਆਫ ਐਗਰੀਕਲਚਰ ਬਾਇਓ ਝੋਨਾ ਹੋ ਗਿਆ, ਇਹਦੇ ਵਿੱਚ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੀਜ ਆ ਉਹ ਤੁਹਾਨੂੰ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਦਾਲਾਂ ਹੋ ਗਈਆਂ, ਕਮਾਦ ਹੋ ਗਿਆ ਤੇ ਜਿਹੜੇ ਤੇਲ ਬੀਜ ਆ ਉਹ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਆਪਾਂ ਅੱਜ ਦੇਖਾਂਗੇ ਕਿਸਾਨ ਮੇਲਾ ਲੁਧਿਆਣੇ ਦਾ। ਆਓ ਮੇਰੇ ਨਾਲ ਬਣੇ ਰਹੋ ਤੇ ਕੀ ਮੇਲਾ ਦੇਖਦੇ ਹਾਂ। ਇਹ ਹੈ ਕਿਸਾਨ ਮੇਲਾ ਲੁਧਿਆਣੇ ਦਾ, ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਬਣੇ ਹੋਏ ਆ। ਤੇ ਸਭ ਤੋਂ ਪਹਿਲਾਂ ਆਪਾਂ ਦਵਾਈਆਂ ਦਾ ਦਿਖਾਵਾਂਗੇ ਕਿਹੜੀ ਕਿਹੜੀਆਂ ਦਵਾਈਆਂ ਨੇ। ਆਪਾਂ ਬਾਇਰ ਵਾਲੇ ਦੇ ਆ ਗਏ ਆ, ਇੱਥੇ ਅੰਦਰ ਆਪਾਂ ਦੇਖਾਂਗੇ ਕਿਹੜੀ ਕਿਹੜੀ ਦਵਾਈਆਂ ਦਾ। ਸੋ ਇਹ ਬਾਇਰ ਕੰਪਨੀ ਦਾ ਹੈ,
ਮਨਦੁਸਤੀ ਦਾ ਖਾਤਮਾ।
ਤੁਸੀਂ ਦੇਖ ਰਹੇ ਹੋ, ਆਪਾਂ ਉਸ
ਬਾਇਰ ਮੰਡੀ ਤੋਂ ਦੂਰ।
ਸਟਾਲ ਦੇ ਉੱਤੇ ਆ ਗਏ ਆ, ਗੱਲ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ। ਇੱਧਰ ਜਿਹੜੇ ਝੋਲੇ ਵੰਡੇ ਜਾ ਰਹੇ ਆ, ਕਾਫੀ ਰਸ਼ ਲੱਗਿਆ ਹੋਇਆ। ਆਹ ਵੇਖੋ, ਹਾਲ ਵੇਖੋ ਇਹਨਾਂ ਦਾ। ਆਹ ਦੇਖੋ, ਝੋਲਿਆਂ ਦੀ ਜਿਹੜੀ ਲਾਈਨ ਲੱਗੀ ਆ, ਦੋ ਦੋ ਝੋਲੇ ਲੋਕਾਂ ਨੇ ਲੈ ਲਏ ਆ। ਲੁੱਟ ਪੈ ਗਈ ਝੋਲਿਆਂ ਦੀ। ਆਪਾਂ ਜਿਹੜੀਆਂ ਦਵਾਈਆਂ ਬਾਰੇ ਵੀ ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਆ ਲੋਕ ਗੱਲ ਕਰਦੇ ਆ, ਉਹ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਅੱਜ ਸਾਰੇ ਇਹਦੇ ਬਾਰੇ। ਸੋ ਆ ਵੀਰ ਮੇਰੇ, ਵੀਰ ਕੀ ਨਾਂ ਆਪਣਾ ਹੈ ਜੀ? ਰਵਿੰਦਰ। ਕਹਾਂ ਸੇ ਹੋ, ਕਿੱਥੋਂ? ਅੱਛਾ ਅੱਛਾ ਅੱਛਾ, ਚਲੋ ਬਹੁਤ ਵਧੀਆ ਲੱਗਾ। ਕੀ ਕਹਿਣਾ ਚਾਹੁੰਦੇ ਤੁਸੀਂ? ਸ਼ਾਰਟ ਚ ਦੱਸੋ ਮੈਨੂੰ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਭਾਜੀ, मेरा नाम गणेश शुक्ला है।
ਕੀ ਨਾਂ ਆਪਣਾ?
हम
ਹਾਂ,
ਸਤਿ ਸ਼੍ਰੀ ਅਕਾਲ ਸਾਰੇ ਲੋਗੋਂ ਨੂੰ। मेरा नाम गणेश शुक्ला है। हम बायर कंपनी में as a C C M customer connect manager काम करते हैं, जलंधर पंजाब में। अभी जैसे आ, कम- जीरी की हार्वेस्टिंग हो चुकी है या चालू है। अभी बायर कंपनी की बात करें तो हमारे यहाँ जैसे पोटैटो पे काम चल रहा है। पोटैटो में सीड ट्रीटमेंट वास्ते अगर बात करें तो बायर कंपनी का एमेस्टो नाम की दवाई है, जिससे एक लीटर दवाई नाल दो सौ बैग ट्रीटमेंट कर सकते हैं। जो भी सॉइल बॉर्न या सीड बॉर्न प्रॉब्लम है आती है आलू ते, आलू की क्वालिटी वास्ते हो या डॉट्स वास्ते हो या फिर किसी भी बीमारी वास्ते हो, ਉਹਦੇ 'ਚ आपको ਇਹਦੇ 'ਚ ਹੈਲਪ ਮਿਲੇਗਾ ਸੀਡ ਟ੍ਰੀਟਮੈਂਟ ਵਾਸਤੇ।
ਉਹਦੇ ਬਾਅਦ ਅਗਰ ਆਪਾਂ ਬਾਤ करें ਬਲਾਈਟ ਵਾਸਤੇ, ਬਾਇਰ ਕੰਪਨੀ ਦਾ ਇਨਫਿਊਟੋ ਨਾਮ ਦੀ ਦਵਾਈ आती है, ਜਿਹਦਾ ਛੇ ਸੌ ਐਮ ਐਲ ਇੱਕ ਏਕੜ ਦਾ ਡੋਜ਼ होता है। दो सौ एम एल पानी से मिला के स्प्रे कर सकते हैं, जिसमें आपको हंड्रेड परसेंट कंट्रोल ब्लाइट से ਮਿਲੂਗਾ। ਉਹਦੇ ਬਾਅਦ ਅਗਰ ਦੂਸਰੀ ਦਵਾਈ ਦਾ ਬਾਤ करें, ਬਾਇਰ ਦਾ ਐਂਟਰੋਕੋਲ ਨਾਮ ਦੀ ਦਵਾਈ, ਜਿਹਦੇ 'ਚ ਛੇ ਸੌ ਗ੍ਰਾਮ ਇੱਕ ਏਕੜ ਦਾ ਡੋਜ਼ होता है, दो सौ लीटर पानी से मिक्स करके आप ਵਰਤੋਂ करते हैं तो जिंक बेस है, आपको ब्लाइट ਤੇ ਹੰਡਰਡ ਪਰਸੈਂਟ ਕੰਟਰੋਲ ਮਿਲੂਗਾ। Thank you, ਸਤਿ ਸ਼੍ਰੀ ਅਕਾਲ ਭਾਜੀ।
ਸੇਲਜ਼ਮੈਨ ਨੇ ਕਾਫੀ ਵਧੀਆ ਇਹਨਾਂ ਨੇ ਸਾਨੂੰ ਡੀਲ ਕੀਤਾ ਹੈਗਾ ਤੇ ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ ਬਹੁਤ ਬਹੁਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਕਾਫੀ ਵੱਡਾ ਜਿਹੜਾ ਇਹ ਕਿਸਾਨ ਮੇਲਾ ਤੁਸੀਂ ਦੇਖ ਰਹੇ ਹੋ, ਕਿਤੇ ਸ਼ਾਰਪ ਬਲੇਡ ਮਿਲਦੇ ਆ ਹਾਰਵੈਸਟਿੰਗ ਕੰਬਾਈਨ ਦੇ ਤੇ ਕਿਤੇ ਦਵਾਈਆਂ, ਤੇ ਆਪਾਂ ਬਾਇਰ ਵਾਲਿਆਂ ਦੇ ਪਹਿਲਾਂ ਜਾ ਕੇ ਜਿਹੜਾ ਆਏ ਹੋਏ ਆ ਇੱਧਰ ਤੇ ਚੱਲਦੇ ਆ, ਅੱਗੇ ਵੀ ਗੱਲ ਕਰਾਂਗੇ। ਭੋਜਨ ਵਿਗਿਆਨ ਅਤੇ ਟੈਕਨੋਲੋਜੀ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਇਹਨਾਂ ਨੇ ਇੱਥੇ ਪਿੱਕਲ ਲਾਏ ਹੋਏ ਆ ਆਪਣੇ। ਇਹ ਅਚਾਰ ਆ ਪਿੱਕਲ ਕਰੌਂਦਿਆਂ ਦਾ, ਅੱਧਾ ਕਿਲੋ ਇੱਕ ਸੌ ਵੀਹ, ਅੰਬ ਦਾ ਹੈਗਾ ਤੇ ਜਿਹੜਾ ਮਲਟੀਗ੍ਰੇਨ ਆਟਾ ਵੀ ਆ। ਇੱਕ ਚੀਜ਼ ਰੱਖੀ ਹੋਈ ਆ।
ਇਸ ਕੈਸ਼ ਹੈ ਬਿੱਲ ਦੀ।
ਬਿੱਲ ਦਾ ਇਹ ਕਿੰਨੇ ਦਾ?
ਇੱਕ ਸੌ ਵੀਹ ਰੁਪਏ ਦਾ ਜੀ।
ਓਕੇ। ਪੀਏਯੂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੁਆਰਾ ਬਣਾਈਆਂ ਗਈਆਂ ਕਿਸਾਨ ਉਤਪਾਦਕ ਸੰਸਥਾਵਾਂ ਦੇ ਬਾਰੇ ਇਹ- ਇਹਨਾਂ ਕੋਲੇ ਦੱਸਿਆ ਹੋਇਆ ਕਿਵੇਂ ਯੂਜ਼ ਕਰਨੀਆਂ ਹੁੰਦੀਆਂ ਤੇ ਕਿਵੇਂ। ਸੋ ਸਾਰਾ ਤੁਹਾਨੂੰ ਜਿਹੜਾ ਜੰਗਲ ਤੇ ਖੇਤੀ ਜੰਗਲਾਤ ਦਾ ਬਣਾ ਕੇ ਸਾਰੇ ਬਾਗ ਦਿਖਾਏ ਹੋਏ ਆ। ਕ੍ਰਿਸ਼ੀ ਵਿਗਿਆਨ ਕੇਂਦਰ ਪੀਏਯੂ ਦਾ ਜਿਹੜਾ ਸੈਂਟਰ ਹੈ ਇਹਨਾਂ ਦਾ ਪਟਿਆਲਾ, ਉਹਨਾਂ ਵੱਲੋਂ ਇਹ ਜੂਟ ਦੇ ਹੱਥ ਕਢਾਈ ਦੇ ਜਿਹੜੇ ਆ ਸਾਰਾ ਕੁਝ ਇਹਨਾਂ ਨੇ ਇੱਥੇ ਰੱਖਿਆ ਹੋਇਆ। ਜਿਹੜੇ ਸਹਾਇਕ ਕੀਤੇ ਉਹਨਾਂ ਦੇ ਪ੍ਰੋਡਕਟ ਵਗੈਰਾ ਇਹਨਾਂ ਨੇ ਇੱਥੇ ਜ਼ਰੂਰ ਸ਼ੋਅ ਪੀਸ ਜਿਹੜੇ ਉਹ ਲਾਏ ਹੋਏ ਆ। ਹਲਦੀ ਹੋ ਗਏ, ਪਾਪੜ ਹੋ ਗਏ, ਬਰਫੀ ਹੋ ਗਏ। ਤੇ ਆ ਤੁਸੀਂ ਵੇਖ ਰਹੇ ਹੋ ਵੱਖ-ਵੱਖ ਤਰ੍ਹਾਂ ਦੇ ਖੇਤੀ ਮਸ਼ੀਨਰੀ ਦੇ ਜਿਹੜੇ ਆ ਹਾਰਵੈਸਟਰ ਹੈਗੇ ਆ, ਉਹ ਦੇਖ ਸਕਦੇ ਹੋ ਤੁਸੀਂ, ਕਾਫੀ ਕੁਛ ਇੱਥੇ ਜਿਹੜਾ ਉਹ ਲਗਾਇਆ ਹੋਇਆ ਹੈਗਾ। ਸੋ ਅੱਗੇ ਚੱਲਦੇ ਹਾਂ ਤੇ ਇਹਨਾਂ ਦੇ ਮਾਹਰ ਵੀ ਬੈਠੇ ਨੇ ਇੱਥੇ ਤੇ ਕਿਸ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਟਿਊਬਵੈੱਲ ਵਗੈਰਾ ਦਾ ਜਿਹੜਾ ਲ- ਲਗਾਉਣ ਦਾ ਤੁਹਾਨੂੰ ਸਾਰਾ ਇਹਨਾਂ ਨੇ ਢਾਂਚਾ ਉਹ ਜਿਹੜਾ ਇੱਥੇ ਦਿਖਾਇਆ ਗਿਆ ਹੈਗਾ। ਤੇ ਇਹ ਇੱਧਰ ਅੱਗੇ ਦੇਖਦੇ ਹਾਂ ਤੁਸੀਂ, ਅਹ ਰਾਮ ਤੁਲਸੀ ਆ ਗਈ, ਇਨਸੂਲਿਨ, ਬ੍ਰਹਮੀ ਆ ਗਈ। ਹਾਂਜੀ, ਅਲੱਗ-ਅਲੱਗ ਇਹ ਜਿਹੜੇ ਆ ਤੁਸੀਂ ਇਹਨਾਂ ਦੇ ਵੀ ਜਿਹੜੇ ਸੁਪਰ ਸੀਡ ਜਾਂ ਮੇਥੇ ਸੋਏ ਹੈਗੇ, ਇਸ ਤਰ੍ਹਾਂ ਕਰਕੇ ਸਾਰਾ ਇਹਨਾਂ ਕੋਲ ਲੱਗਿਆ ਹੋਇਆ ਹੈਗਾ। ਇਹ ਜੀ ਝੋਨੇ ਦੀ ਮੈਟ ਟਾਈਪ ਨਰਸਰੀ ਬੀਜਣ ਵਾਲੀ ਜਿਹੜੀ ਮਸ਼ੀਨ ਤੇ ਸੁਪਰ ਸੀਡਰ ਇਹ ਦਿਖਾਏ ਹੋਏ ਆ, ਛੋਟੇ ਮਾਡਲ ਜਿਹੜੇ ਬਣਾ ਕੇ। ਚੱਲਦੇ ਆ ਅੱਗੇ, ਤੁਸੀਂ ਵੇਖ ਰਹੇ ਹੋ। ਸੋ ਇਹਨਾਂ ਕੋਲ ਵੀ ਸਾਰਾ ਕੁਝ ਜੂਸ ਹੈ, ਸਕੈਚ ਚਾਰ ਜੈਮ ਜਿਹੜੇ ਆ ਲੱਗੇ ਹੋਏ ਆ।
ਕੋਈ ਪੌਦਾ ਰੋਗ ਵਿਗਿਆਨ, ਕੋਈ ਕੀਟ ਵਿਗਿਆਨ ਹੈਗਾ ਜੀ, ਭੋਜਨ ਵਿਗਿਆਨ ਹੈ, ਟੈਕਨੋਲੋਜੀ, ਤੇ ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਸਟਾਲ ਲੱਗੇ ਹੋਏ ਆ। ਕੋਲ ਜਿਹੜੇ ਕਰੇਲਿਆਂ ਦੇ ਬੀਜ ਆ, ਬੈਂਗਣ, ਤੋਰੀਆਂ ਤੁਸੀਂ ਵੇਖ ਰਹੇ ਹੋ। ਇਹ ਆ ਗਏ ਪੀ ਆਰ ਓ ਸੱਤ ਮਟਰ ਅਗੇਤਾ ਪੰਜਾਬ ਉਨਾਨਵੇਂ, ਭਿੰਡੀਆਂ ਲਾਈਵ। ਅੱਗੇ ਆਵਾਂਗੇ ਤਾਂ ਆਪਾਂ ਤੁਹਾਨੂੰ ਦੇਖਾਂਗੇ ਮਿੱਠਾ ਡਰੈਗਨ ਫਰੂਟ ਹੈਗਾ, ਡੇਜੀ ਡਬਲਿਊ ਮਾਰਕਟ, ਤੇ ਇੱਦਾਂ ਅਲੱਗ-ਅਲੱਗ ਜਿਹੜੇ ਆ ਵੈਰਾਈਟੀ ਤੁਹਾਨੂੰ ਦੇਖ ਰਹੇ ਹਾਂ। ਤੇ ਸੋ ਅੱਗੇ ਵੀ ਆਪਾਂ ਦੇਖਾਂਗੇ ਜਿਹੜਾ school of agriculture bio technology ਤੇ ਨਾਲ ਜਿਹੜੇ ਸੰਬੰਧ ਆ ਇਹਨਾਂ ਕੋਲ ਬੀ ਵਗੈਰਾ ਉਹ ਰੱਖੇ ਹੋਏ ਹੈਗੇ ਆ। ਤੇ ਛੱਲੀਆਂ ਦੇ ਤੁਸੀਂ ਵੇਖ ਸਕਦੇ ਹੋ ਅਲੱਗ-ਅਲੱਗ ਜਿਹੜੇ ਗੰਨੇ ਦੇ ਬੀਜ ਹੋ ਗਏ, ਸਾਰਿਆਂ ਦੇ ਅੱਡ ਅੱਡ ਕਿਸਮਾਂ ਉਹ ਰੱਖੀਆਂ ਹੋਈਆਂ ਨੇ। ਤੇ ਅਲੱਗ-ਅਲੱਗ ਜਿਹੜੇ ਕਿਸਮਾਂ ਬੀਜ ਦੀਆਂ ਉਹ ਸਾਰਾ ਤੁਹਾਨੂੰ ਇੱਥੇ ਡਿਸਪਲੇ ਕੀਤੀਆਂ ਹੋਈਆਂ ਹੈਗੀਆਂ। ਜਿਵੇਂ ਛੱਲੀਆਂ ਹੋ ਗਈਆਂ, ਸਾਰੇ ਤੁਹਾਨੂੰ ਖਾਦ ਗੁਣਾਂ ਵਾਲੀਆਂ ਕਿਸਮਾਂ ਇੱਥੇ ਨਜ਼ਰ ਆਉਣਗੀਆਂ ਬੀਜਾਂ ਦੇ। ਬਰਖ ਅਧੀਨ ਜਿਹੜੇ ਆ ਨਾ, ਇਹ ਤੁਸੀਂ ਦੇਖ ਰਹੇ ਹੋ, ਕਣਕਾਂ ਹੋ ਗਈਆਂ, ਝੋਨਾ ਹੋ ਗਿਆ, ਇਹਦੇ ਵਿੱਚ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੀਜ ਆ ਉਹ ਤੁਹਾਨੂੰ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਦਾਲਾਂ ਹੋ ਗਈਆਂ, ਕਮਾਦ ਹੋ ਗਿਆ, ਤੇ ਜਿਹੜੇ ਤੇਲ ਬੀਜ ਆ ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਸੋ ਕਾਫੀ ਵੱਡਾ ਇਹ ਮੇਲਾ ਜਿਹੜਾ ਇਹ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਸੋ ਇਹ ਸੀ ਜਿਹੜੀਆਂ ਬੀਜਾਂ ਦੀਆਂ ਕਿਸਮਾਂ ਤੁਹਾਨੂੰ ਦਿਖਾਈਆਂ, ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ ਜੀ। ਸੋ ਤੁਸੀਂ ਦੇਖ ਰਹੇ ਹੋ ਸਾਰੀਆਂ ਤੁਹਾਨੂੰ ਬੀਜ ਜਿਹੜੀਆਂ ਕਿਸਮਾਂ ਦਿਖਾਈਆਂ ਪੀਏਯੂ ਕ੍ਰਿਸ਼ੀ ਕੇਂਦਰ ਵਿਗਿਆਨ ਕੇਂਦਰ ਦੀਆਂ, ਲੁਧਿਆਣੇ ਦੇ ਵਿੱਚ ਜਿਹੜਾ ਮੇਲਾ ਲੱਗਿਆ ਹੋਇਆ।
ਆ ਗਿਆ, ਆ ਗਿਆ, ਬਾਹਰ ਮਿੱਟੀ ਦਾ ਬੋਰ ਆ ਗਿਆ।
ਸੋ ਇਹ ਸੀ ਦਾਲਾਂ, ਸਬਜ਼ੀਆਂ ਅਤੇ ਫਲਾਂ ਦੇ ਬੀਜਾਂ ਦੀ ਜਾਣਕਾਰੀ। ਸੋ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਰੱਬ ਰਾਖਾ ਜੀ, ਇਹਦੇ ਨਾਲ ਸਤਿ ਸ਼੍ਰੀ ਅਕਾਲ।